ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਆਪਣੀ ਪਿਛਲੀ ਪੋਸਟ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਿਦਰਾਣੇ ਦੀ ਧਰਤੀ ਵੱਲ ਵਧ ਰਹੇ ਸਨ, ਪਰ ਜਿਹੜੀਆਂ ਮੁਗਲ ਫੌਜਾਂ ਸੀ, ਕਿਉਂਕਿ ਉਹਨਾਂ ਨੇ ਉਹਨਾਂ ਦੀ ਭਾਲ ਹਮੇਸ਼ਾ ਹੀ ਕਰ ਰਹੀਆਂ ਸਨ, ਪਿੱਛੇ ਪਿੱਛੇ ਆ ਰਹੀਆਂ ਸਨ, ਉਹ ਪਿੱਛਾ ਕਰਦੀਆਂ ਰਹੀਆਂ। ਔਰ ਜਦ ਖਿਦਰਾਣੇ ਗੁਰੂ ਸਾਹਿਬ ਪਹੁੰਚੇ, ਖਿਦਰਾਣੇ ਦੀ ਢਾਬ ਤੇ, ਉੱਥੇ ਪਾਣੀ ਸੀਗਾ, ਇਸ ਕਰਕੇ ਉੱਥੇ ਉਹਨਾਂ ਨੇ ਰੁਕੇ। ਤਦ ਮੁਗਲ ਸੈਨਾ ਬਿਲਕੁਲ ਨੇੜੇ ਆ ਚੁੱਕੀ ਸੀ। ਲੇਕਿਨ ਇਸ ਤੋਂ ਪਹਿਲਾਂ ਕਿ ਮੁਗਲ ਸੈਨਾ ਦੇ 10,000 ਸੈਨਿਕ ਗੁਰੂ ਸਾਹਿਬ ਤੇ ਹਮਲਾ ਕਰਦੇ ਆ, ਗੁਰੂ ਸਾਹਿਬ ਦੇ ਕੋਲ ਪਹੁੰਚਦੇ, ਉਹਨਾਂ ਨੂੰ ਉਹਨਾਂ 40 ਸਿੰਘਾਂ ਨੇ ਰੋਕ ਲਿਆ ਜਿਹੜੇ ਬੇਦਾਵਾ ਲਿਖ ਕੇ ਦੇ ਗਏ ਸੀ। ਆਪ ਜੀ ਨੂੰ ਮੈਂ ਦੱਸਿਆ ਹੀ ਸੀ ਕਿ ਕਿਸ ਤਰ੍ਹਾਂ ਮਹਾਂ ਸਿੰਘ ਤੇ ਉਹਨਾਂ ਦੇ ਸਾਥੀ ਜਦ ਬੇਦਾਵਾ ਲਿਖ ਕੇ ਚਲੇ ਗਏ ਅਨੰਦਪੁਰ ਸਾਹਿਬ ਤੋਂ, ਗੁਰੂ ਸਾਹਿਬ ਨੂੰ ਛੱਡ ਗਏ ਸਨ, ਤਾਂ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਔਰਤਾਂ ਸੀ, ਉਹਨਾਂ ਨੇ ਉਹਨਾਂ ਨੂੰ ਫਿਟਕਾਰ ਪਾਈ। ਮਾਈ ਭਾਗੋ ਜਿਹੜਾ ਦੀ ਲੀਡਰ ਸੀ, ਉਹਨੇ ਖਾਸ ਕਰਕੇ ਕਿਹਾ ਕਿ ਜੇ ਤੁਸੀਂ ਨਹੀਂ ਜਾਣਾ ਤੇ ਅਸੀਂ ਲੜਨ ਜਾਵਾਂਗੇ। ਇਸ ਗੱਲ ਨਾਲ ਉਹਨਾਂ 'ਚ ਫਿਰ ਇੱਕ ਵਾਰੀ ਜੋਸ਼ ਆ ਗਿਆ, ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਸਾਹਿਬ ਦਾ ਸਾਥ ਛੱਡ ਕੇ ਆਉਣਾ ਠੀਕ ਨਹੀਂ ਸੀ। ਮਾਈ ਭਾਗੋ ਤੇ ਉਹ ਜਥਾ ਲੈ ਕੇ 40 ਬੰਦੇ ਸਿੱਖਾਂ ਦਾ ਉੱਥੇ ਗਈ ਲੜਾਈ ਦੇ ਮੈਦਾਨ 'ਚ, ਔਰ ਜਿਸ ਵੇਲੇ ਉਹਨਾਂ ਦੇਖਿਆ ਕਿ ਗੁਰੂ ਸਾਹਿਬ ਦੇ ਕੋਲ ਉਹ ਮੁਗਲ ਸੈਨਾ ਪਹੁੰਚਣ ਵਾਲੀ ਹੈ, ਤਾਂ ਉਹਨਾਂ ਨੇ ਉਹਨਾਂ ਨੂੰ ਉੱਥੇ ਹੀ ਰੋਕ ਲਿਆ ਔਰ ਉੱਥੇ ਲੜਾਈ ਲੱਗੀ। ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਾ ਕਿ ਉਹ ਸਿੰਘ ਮੇਰੇ ਆ ਕੇ ਜਿਹੜੇ ਲੜਾਈ ਲੜ ਰਹੇ ਹਨ, ਤਾਂ ਉਹ ਜਿਹੜੇ ਉਹਨਾਂ ਦੇ ਨਾਲ ਸਿੰਘ ਸੀ, ਉਹਨਾਂ ਨੇ ਵੀ ਆਪਣੇ ਆਪਣੇ ਪੋਜੀਸ਼ਨ ਲੈ ਕੇ ਤੀਰ ਵਰਸਾਣੇ ਸ਼ੁਰੂ ਕੀਤੇ। ਗੁਰੂ ਸਾਹਿਬ ਆਪ ਵੀ ਇੱਕ ਟਿੱਬੇ ਤੇ ਖੜੇ ਹੋ ਕੇ ਮੁਗਲ ਸੈਨਿਕਾਂ ਦੇ ਤੀਰ ਵਰਸਾ ਰਹੇ ਸਨ ਔਰ ਲੜਾਈ ਦੇ ਵਿੱਚ ਹਿੱਸਾ ਲੈ ਰਹੇ ਸਨ। ਜਦੋਂ 40 ਸਿੰਘਾਂ ਨੇ ਬੜੀ ਬਹਾਦਰੀ ਨਾਲ ਲੜੇ, ਸ਼ਹੀਦ ਹੋ ਗਏ ਸਾਰੇ, ਔਰ ਲੇਕਿਨ ਮੁਗਲ ਸੈਨਾ ਜਿਹੜੀ ਸੀ ਉਹ ਭੱਜ ਗਈ। ਉਹਨਾਂ ਦੇਖਿਆ ਕਿ ਇਹ ਬੜੇ ਬਹਾਦਰ ਹਨ ਔਰ ਉਹਨਾਂ ਨੇ ਉਹਨਾਂ ਨੂੰ ਕਾਫੀ ਲੋਕਾਂ ਨੂੰ ਮਾਰਤਾ ਤੇ ਉਹ ਜਿਹੜੀ ਮੁਗਲ ਸੈਨਾ ਸੀ ਉਹ ਪਿੱਛੇ ਦੌੜ ਗਈ। ਗੁਰੂ ਸਾਹਿਬ ਉਸ ਵੇਲੇ ਉਹਨਾਂ ਦੇ ਕੋਲ ਆਏ ਮੈਦਾਨ ਵਿੱਚ, ਟਿੱਬੇ ਤੋਂ ਥੱਲੇ ਉਤਰ ਕੇ ਆਏ ਔਰ ਉਹਨਾਂ ਨੇ ਦੇਖਿਆ ਕਿ ਜ਼ਿਆਦਾਤਰ ਲੋਕ ਸ਼ਹੀਦ ਹੋ ਚੁੱਕੇ ਸਨ, ਪਰ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਪਿਆਰ ਦੁਲਾਰ ਕੀਤਾ, ਫਿਰ ਇੱਕ ਵਾਰੀ ਗਲੇ ਲਾਇਆ। ਜਦ ਮਹਾਂ ਸਿੰਘ ਕੋਲ ਪਹੁੰਚੇ ਤੇ ਮਹਾਂ ਸਿੰਘ ਹਲੇ ਜਿੰਦਾ ਸੀ, ਉਹਦੇ ਆਖਰੀ ਸਾਹ ਚੱਲ ਰਹੇ ਸਨ। ਤਾਂ ਮਹਾਂ ਸਿੰਘ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਬਹੁਤ ਬਹਾਦਰੀ ਨਾਲ ਲੜੇ ਹੋ, ਦੱਸ ਮੈਂ ਤੇਰੇ ਲਈ ਕੀ ਕਰ ਸਕਦਾ, ਤੈਨੂੰ ਕੀ ਚਾਹੀਦਾ ਹੈ? ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਅਗਰ ਪੁੱਠੇ ਹੋ ਮਹਾਰਾਜ, ਤੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਡਾ ਬੇਦਾਵਾ ਜਿਹੜਾ ਸੀ ਨਾ, ਉਹ ਫਾੜ ਦਿਓ। ਗੁਰੂ ਸਾਹਿਬ ਨੇ ਆਪਣੀ ਜੇਬ ਚੋਂ ਬੇਦਾਵਾ ਕੱਢਿਆ ਔਰ ਉਹਨੂੰ ਫਾੜਤਾ, ਉਹਦੇ ਸਾਹਮਣੇ ਫਾੜਤਾ ਔਰ ਕਿਹਾ, ਤੁਸੀਂ ਹੁਣ ਮੁਕਤ ਹੋ ਗਏ ਹੋ। ਉਸ ਤੋਂ ਬਾਅਦ ਉਹ ਖਿਦਰਾਣੇ ਦਾ ਨਾਮ ਮੁਕਤਸਰ ਪੈ ਗਿਆ। ਅੱਜ ਉੱਥੇ ਗੁਰਦੁਆਰਾ ਹੈ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਮੇਲਾ ਲੱਗਦਾ ਹੈ ਔਰ ਉਹ ਖਿਦਰਾਣਾ ਜਿਹੜੇ ਸੀਗਾ, ਉਹ ਮੁਕਤਸਰ ਸ਼ਹਿਰ ਨਾਲ ਮਸ਼ਹੂਰ ਹੈ।
ਮਾਈ ਭਾਗੋ ਇਸ ਲੜਾਈ 'ਚ ਜਿੰਦਾ ਰਹਿ ਗਈ ਸੀ, ਬਚ ਗਈ ਸੀ। ਭਾਵੇਂ ਉਹ ਬਹੁਤ ਬਹਾਦਰੀ ਨਾਲ ਲੜੀ, ਲੇਕਿਨ ਉਹਨੇ ਬੜੇ ਲੋਕਾਂ ਨੂੰ, ਬੜੇ ਦੁਸ਼ਮਣਾਂ ਨੂੰ ਮਾਰਿਆ ਵੀ, ਲੇਕਿਨ ਉਹ ਬਚ ਗਈ। ਉਸ ਤੋਂ ਬਾਅਦ ਉਹ ਗੁਰੂ ਸਾਹਿਬ ਦੇ ਨਾਲ ਹੀ ਰਹੇ ਔਰ ਨੰਦੇੜ ਤੱਕ ਉਹ ਨਾਲ ਹੀ ਗਏ। ਮਾਈ ਭਾਗੋ ਜਦ ਨੰਦੇੜ ਗਏ ਤਾਂ ਉੱਥੇ ਵੀ ਗੁਰੂ ਸਾਹਿਬ ਜੀ ਦੇ ਸਨ, ਪਹਿਲੇ ਉੱਥੇ ਰਹਿੰਦੇ ਰਹੇ, ਫਿਰ ਕੋਲ ਹੀ ਇੱਕ ਪਿੰਡ ਸੀਗਾ, ਉੱਥੇ ਜਾ ਕੇ ਉਹਨਾਂ ਨੇ ਆਪਣਾ ਇੱਕ ਟਿਕਾਣਾ ਬਣਾ ਲਿਆ। ਔਰ ਉਹ ਪਿੰਡ ਜਿਹੜਾ ਸੀ, ਉਹਦੇ 'ਚ ਜਿਹੜਾ ਸੀ ਉਹਨਾਂ ਦਾ ਘਰ ਜਿਹੜਾ ਸੀ, ਉਹਨੂੰ ਹੁਣ ਗੁਰਦੁਆਰੇ ਦੀ ਸ਼ਕਲ ਦੇ ਦਿੱਤੀ ਗਈ ਹੈ। ਮਾਈ ਭਾਗੋ ਜੀ ਜਿਹੜੇ ਸਨ, ਉਹ ਭਾਈ ਮੱਲੋ ਸ਼ਾਹ ਦੇ ਸਪੁੱਤਰੀ ਸਨ। ਉਹਨਾਂ ਦਾ ਖਾਨਦਾਨ ਗੁਰੂ ਘਰ ਨਾਲ ਬੜੇ ਸਾਲਾਂ ਤੋਂ ਜੁੜਿਆ ਹੋਇਆ ਸੀ। ਔਰ ਜਦੋਂ ਕਿ ਉਹਨਾਂ ਨੂੰ ਇਹ ਪਤਾ ਲੱਗਾ ਸੀ ਕਿ ਇਹ ਸਭ ਸਿੰਘ ਉਹਨਾਂ ਨੂੰ ਛੱਡ ਕੇ ਆ ਗਏ ਹਨ, ਤਾਂ ਮਾਈ ਭਾਗੋ ਨੇ ਸਭ ਤੋਂ ਜ਼ਿਆਦਾ ਆਵਾਜ਼ ਉਠਾਈ ਔਰ ਕਿਹਾ ਕਿ ਇਹ ਠੀਕ ਨਹੀਂ ਹੈ, ਸਾਨੂੰ ਲੜਨ ਜਾਣਾ ਚਾਹੀਦਾ ਹੈ। ਪਿੰਡ ਜਨਾਵਰਾ, ਜਿਹੜਾ ਕਿ ਮੈਂ ਕਹਿ ਰਿਹਾ ਸੀ ਹੁਣੇ, ਜਿਹੜਾ ਕਿ ਨੰਦੇੜ ਦੇ ਕੋਲ ਹੀ ਹੈ, ਥੋੜ੍ਹੀ ਦੂਰ, ਉੱਥੇ ਉਹਨਾਂ ਨੇ ਰਿਹਾਇਸ਼ ਕੀਤੀ ਆਖਰੀ ਔਰ ਆਪਣੀ ਜ਼ਿੰਦਗੀ ਦਾ ਜਿਹੜਾ ਆਖਰੀ ਸਾਹ ਸੀ ਉੱਥੇ ਲਿਆ। ਇਸ ਕਰਕੇ ਉਹਨਾਂ ਦੀ ਯਾਦ ਵਿੱਚ ਹੁਣ ਉੱਥੇ ਇੱਕ ਪਿੰਡ ਵਿੱਚ ਉਹ ਗੁਰਦੁਆਰਾ ਬਣਾਇਆ ਹੋਇਆ ਹੈ। ਵੈਸੇ ਜੋ ਤਖਤ ਸਾਹਿਬ ਹੈ, ਉੱਥੇ ਵੀ ਜਿੱਥੇ ਪਹਿਲੇ ਉਹ ਰਹਿੰਦੇ ਰਹੇ ਹਨ ਮਾਈ ਭਾਗੋ ਜੀ, ਉਹ ਤਖਤ ਸਾਹਿਬ ਦੇ ਉੱਥੇ ਥੋੜ੍ਹੀ ਦੇਰ ਵੀ ਉਹ ਰਹੇ ਔਰ ਬੁੰਗਾ ਮਾਈ ਭਾਗੋ ਕਹਿੰਦੇ ਹਨ, ਉਹ ਵੀ ਉੱਥੇ ਸਥਿਤ ਹੈ। ਤਾਂ ਮਾਈ ਭਾਗੋ ਜਿਹੜੀ ਹੈ, ਉਹ ਸਿੱਖ ਇਤਿਹਾਸ ਵਿੱਚ ਇੱਕ ਵਿਲੱਖਣ ਲੇਡੀ ਹੈ। ਹੁਣ ਇਹਦੀ ਵਿਲੱਖਣਤਾ ਕੀ ਹੈ? ਇਹਦੀ ਵਿਲੱਖਣਤਾ ਇਸ ਲੜਾਈ ਦੀ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਰੀ ਲੜਾਈ ਲੜੀ ਕਿ ਉਹ ਸਿੰਘ ਜਿਹੜੇ ਭੁੱਲੇ ਭਟਕੇ ਸਨ, ਉਹ ਸਿੰਘਾਂ ਨੂੰ ਦੁਬਾਰਾ ਗੁਰੂ ਸਾਹਿਬ ਨੇ ਆਪਣੇ ਅਲਿੰਗਨ 'ਚ ਲੈ ਲਿਆ ਔਰ ਗੁਰੂ ਸਾਹਿਬ ਨੇ ਆਪਣੀ ਉਹਨਾਂ ਦੀ ਭੁੱਲ ਜਿਹੜੀ ਬਖਸ਼ ਦਿੱਤੀ। ਇਹ ਇੱਕ ਐਸਾ ਇਨਸੀਡੈਂਟ ਹੈ ਜਿਹੜਾ ਕਿ ਇਤਿਹਾਸ ਵਿੱਚ ਅਨੋਖਾ ਹੈ। ਮਾਈ ਭਾਗੋ ਇੱਕ ਐਸੀ ਲੇਡੀ ਹੈ ਜੋ ਆਪਣੇ ਆਪ ਵਿੱਚ ਹਿੰਦੁਸਤਾਨ ਦੇ ਇਤਿਹਾਸ ਵਿੱਚ ਹੀ ਅਨੋਖੀ ਹੈ, ਕਿਉਂਕਿ ਮਾਈ ਭਾਗੋ ਤੋਂ ਪਹਿਲੇ ਹਿੰਦੁਸਤਾਨ ਦੇ ਇਤਿਹਾਸ ਵਿੱਚ ਕੋਈ ਵੀ ਜਨਰਲ ਲੇਡੀ, ਮਤਲਬ ਰਾਜਾ ਮਹਾਰਾਜਾ ਦੇ ਘਰਾਂ ਤੋਂ ਨਹੀਂ, ਜਨਰਲ ਲੇਡੀ ਜੋ ਪਬਲਿਕ ਚੋਂ ਲੇਡੀ ਸੀ, ਕੋਈ ਵੀ ਮੈਦਾਨ 'ਚ ਏਦਾਂ ਲੜੀ ਨਹੀਂ ਸੀ ਔਰ ਇੰਨੀ ਬਹਾਦਰੀ ਉਹਨੇ ਨਹੀਂ ਸੀ ਦਿਖਾਈ। ਤਾਂ ਮਾਈ ਭਾਗੋ ਦਾ ਇੱਕ ਵਿਲੱਖਣ ਸਥਾਨ ਹੈ। ਤਾਂ ਇਹ ਹੈ ਅੱਜ ਦੇ ਜਿਹੜੇ ਵਿਲੱਖਣ ਘਟਨਾਵਾਂ ਜੋ ਕਿ ਮੁਕਤਸਰ ਦੀ ਲੜਾਈ ਨਾਲ, ਖਿਦਰਾਣੇ ਦੀ ਢਾਬ ਦੀ ਲੜਾਈ ਨਾਲ ਜੁੜੀਆਂ ਹੋਈਆਂ ਸਨ, ਮੈਂ ਆਪ ਜੀ ਨੂੰ ਦੱਸਿਆ। ਇਸ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਸਨ, ਉਹ ਅੱਗੇ ਗਏ। ਜਦੋਂ ਤਲਵੰਡੀ ਸਾਬੋ ਗਏ, ਜਿੱਥੇ ਕਿ ਹੁਣ ਗੁਰਦੁਆਰਾ ਦਮਦਮਾ ਸਾਹਿਬ ਹੈ, ਉਹ ਸਾਡਾ ਤਖਤ ਹੈ, ਉੱਥੇ ਉਹਨਾਂ ਨੇ ਕਿਉਂਕਿ ਬਹੁਤ ਦੇਰ ਰਹੇ ਔਰ ਜੋ ਉਹਨਾਂ ਨੇ ਕੰਮ ਕੀਤੇ, ਉਹਨਾਂ ਬਾਰੇ ਮੈਂ ਆਪਣੀ ਅਗਲੀ ਪੋਸਟ ਗੱਲ ਕਰਾਂਗਾ। ਤਦ ਤੱਕ ਤੁਸੀਂ ਇਜਾਜ਼ਤ ਦਿਓ। ਸਾਡੀ ਪੋਸਟਾਂ ਨੂੰ ਜ਼ਰੂਰ ਲਾਈਕ ਕਰੀ ਜਾਣਾ ਔਰ ਗੁਰੂ ਸਾਹਿਬ ਦੇ ਇਸ ਅਨੋਖੇ ਇਤਿਹਾਸ ਨਾਲ ਜੁੜੇ ਰਹਿਣਾ। ਆਪ ਦਾ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।